FIR ਨੰਬਰ 168 ਜਿਹੜੀ ਐ 712 2025 ਨੂੰ ਦਰਜ ਕੀਤੀ ਗਈ ਸੀ ਸੀ ਡਿਵੀਜ਼ਨ ਚ ਮੈਂ ਆਪ ਕੋ ਸਕਰੀਨ ਸ਼ਾਟ भेज ਰਿਹਾ ਅ ਸ਼੍ਰੀ ਗੁਰਗਾਂ ਸਾਹਿਬ ਜੀ ਦੇ ਜਿਹੜੇ 328 ਪਾਵਨ ਸਰੂਪ ਜਿਹੜੇ ਮਿਸਿੰਗ ਸੀ ਉਹਦੇ ਸਬੰਧ ਦੇ ਵਿੱਚ ਇਹਦੇ ਚ ਇੱਕ SIT ਬਣਾਈ ਗਈ ਹੈ ਔਰ SIT ਵੱਲੋਂ ਜਿਹੜਾ ਇਹਦੇ ਚ ਤਫਤੀਸ਼ ਕੀਤੀ ਜਾ ਰਹੀ ਹੈ ਬਿਲਕੁਲ ਐਸ ਪਰ ਫੈਕਟਸ ਐਂਡ ਜੋ ਐਵੀਡੈਂਸ ਸਾਨੂੰ ਆ ਰਹੀ ਹੈ ਉਹਦੇ ਤਹਿਤ ਅੱਜ ਅ ਵਕਫਾ ਖ ਜਗਾ ਦੇ ਉਤੇ ਜੋ ਸਰਚ ਵਾਰੈਂਟਸ ਅਕਿਊਜ਼ ਦੇ ਲਏ ਗਏ ਸੀ ਅਗੇਂਸਟ ਮਾਨਜੋਗ ਅਦਾਲਤ ਦੇ ਵੱਲੋਂ ਉਹਨਾਂ ਦੇ ਉਤੇ ਟੋਟਲ ਜਿਹੜੇ 15 ਜਗਾ ਅੱਜ ਸਰਚ ਕੀਤੀ ਜਾ ਰਹੀ ਹੈ ਉਹਦੇ ਚ ਦੋ ਜਗਾ ਹੈਗੀਆਂ ਚੰਡੀਗੜ੍ਹ ਅੰਮ੍ਰਿਤਸਰ ਸ਼ਹਿਰ ਦੇ ਵਿੱਚ 8 ਜਗਾ ਗੁਰਦਾਸਪੁਰ ਰੋਪੜ ਅਤਰਨਤਨ ਤੇ ਅੰਮ੍ਰਿਤਸਰ ਰੂਰਲ ਦੇ ਏਰੀਏ ਚ ਵੀ ਜਿਹੜੀ ਸਰਚ ਕੀਤੀ ਜਾ ਰਹੀ ਹੈ ਔਰ ਇਹਦੇ ਚ ਮੈਂ ਸਾਡੇ ਕਸਟਡ ਅਫਸਰਾਂ ਔਰ ਸੀਨੀਅਰ ਅਫਸਰ ਨੂੰ ਸੁਪਰਵਾਈਜ਼ ਕਰ ਰਿਹਾ ਹਾਂ ਔਰ ਇਹਦੇ ਚ ਜਿਹੜੀ ਮੇਨ ਗੱਲ ਹੈਗੀ ਹੈ ਕਿ ਜੋ ਵੀ ਐਵੀਡੈਂਸ ਆਪਾਂ ਨੂੰ ਮਿਲ ਸਕਦੀ ਹੈ ਉਹ ਸਾਰੀ ਜਿਹੜੀ ਆ ਹੋਂ ਰਿਕਾਰਡ ਲੈ ਕੇ ਆਵਾਂਗੇ ਔਰ ਇਹਦੇ ਚ ਤਫਤੀਸ਼ ਦੇ ਵਿੱਚ ਤੁਹਾਨੂੰ ਪਤਾ ਹੀ ਹੈ ਕਿ ਇੱਕ ਜਿਹੜੀ ਗ੍ਰਿਫਤਾਰੀ ਹੋ ਚੁੱਕੀ ਹੈ ਉਹਦੇ ਚ ਵੀ ਅਸੀਂ ਜਿਹੜਾ ਮੇਨ ਅਕਿਊਜ਼ਡ ਐਸ ਐਸ ਕੋਲੀ ਉਹਦੇ ਵੀ ਸਰਚ ਕੀਤੀ ਜਾ ਰਹੀ ਹੈ ਅੱਜ ਚੰਡੀਗੜ੍ਹ ਫੈਮਸਿਸ ਦੇ ਵਿੱਚ ਇਸ ਟਾਈਮ ਤੇ ਬਾਕੀ ਜਗ੍ਹਾ ਤੇ ਵੀ ਸਾਰੇ ਵੱਖ-ਵੱਖ ਜਿਹੜੇ ਅਕਿਊਜ਼ਡ ਹੈ ਉਹਨਾਂ ਦੇ ਘਰਾਂ ਦੇ ਵਿੱਚ ਜਾਂ ਜਿੱਥੇ ਵੀ ਉਹਨਾਂ ਦੇ ਰਹਿਸ਼ੀ ਏਰੀਏ ਨੇ ਉੱਥੇ ਤੇ ਜਾਂ ਆਫਿਸਸ ਨੇ ਉੱਥੇ ਪੂਰੀ ਤਰ੍ਹਾਂ ਸਰਚ ਕੀਤੀ ਜਾ ਰਹੀ ਹੈ ਔਰ ਇਸ ਤੋਂ ਬਾਅਦ ਜਿਹੜੀ ਹੈ ਸਾਰੀ ਚੀਜ਼ ਔਨ ਰਿਕਾਰਡ ਲੈ ਕੇ ਆਵਾਂਗੇ ਔਰ ਮੈਂ ਤੁਹਾਡੇ ਮਾਧਿਅਮ ਨਾਲ ਸਾਰਿਆਂ ਨੂੰ ਦੱਸਣਾ ਚਾਹੁੰਦਾ ਕਿ ਜਿਹੜੀ ਇਹ ਇਨਵੈਸਟੀਗੇਸ਼ਨ ਟੀਮ ਹੈ ਇਹ ਬਿਲਕੁਲ ਬੜੀ ਮੈਟੀਕੁਲਸ اور ਡੀਪ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ ਔਰ ਜੋ ਵੀ ਐਵੀਡੈਂਸ ਆ ਰਹੀ ਹੈ ਉਹਨੂੰ ਰਿਕਾਰਡ ਤੇ ਲਿਆ ਰਹੇ ਹਾਂ ਔਰ ਬਿਲਕੁਲ ਮੈਰਿਟ ਬੇਸਡ ਇਨਵੈਸਟੀਗੇਸ਼ਨ ਕੀਤੀ ਜਾਊਗੀ ਔਰ ਕਿਸੇ ਨੂੰ ਵੀ ਇਸ ਸਬਿੱਟ ਸਪੇਅਰ ਨਹੀਂ ਕੀਤਾ ਜਾਊਗਾ ਤਾਂ ਵੀ ਚੁਰਾਤੀਆਂ ਚੁਪਾ ਲੱਗੇ ਕਿ ਕੋਈ ਸ਼ਰੂਪ ਲੱਭਦਾ ਹੋਇਆ ਜਾਂ ਫਾਈਨੈਂਸ਼ੀਅਲ ਘਟਾਲਾ ਸੀ ਕੋਹ ਚੱਲ ਰਿਹਾ ਹੈ ਟੂ अर्ਲੀ ਟੂ ਕਮੈਂਟ ਔਨ 댓 ਕਿਉਂਕਿ ਇਨਵੈਸਟੀਗੇਸ਼ਨ ਦਾ ਪਾਰਟ ਹੈ ਅੱਜ ਬੇਸਿਕਲੀ ਤੋੜਨ ਵਾਲੇ ਹੀ ਸ਼ੇਅਰ ਕਰ ਰਹੇ ਆ ਕਿ ਜੋ ਐਵੀਡੈਂਸ ਆਈ ਹੈ ਔਰ ਜੋ ਅਗੇ ਅਦਾਲਤ ਦੇ ਵਿੱਚੋਂ ਸੈਚ ਵਾਰੈਂਟਸ ਮਿਲੇ ਆ ਉਹਨਾਂ ਤੇ ਕਾਰਵਾਈ ਕੀਤੀ ਜਾ ਰਹੀ ਹੈ ਵੱਖ-ਵੱਖ ਜਗ੍ਹਾ ਤੇ 15 ਲੋਕੇਸ਼ਨਸ ਦੇ ਉੱਤੇ ਪੰਜਾਬ ਤੇ ਚੰਡੀਗੜ੍ਹ ਇਹ ਜਿਹੜਾ ਐਸਐਸ ਕੂਲੀ ਫੇਰਨੇ ਇਹਨਾਂ ਨੇ ਕੀ ਰੋਲ ਕੀਤਾ ਉਹ ਚੱਲ ਰਹੇ ਆ ਜੀ ਅਜੇ ਤਾਂ ਅੰਡਰ ਰਿਮਾਂਡ ਨੇ ਉਹ ਸਾਰੇ ਗੱਲ ਜਿਵੇਂ ਆਏਗੀ ਤੋੜਨਾ ਸ਼ੇਅਰ ਕੀਤੀ ਜਾਏ ਇਹ ਸੀਗੀ ਸੀ ਤੇ ਐਸਸੀ ਵੀ ਸੀ ਅਕਾਊਂਟ ਡਿਪਾਰਟਮੈਂਟ ਦੇਖਦੇ ਦੇਖੋ ਉਹ ਤਾਂ ਸਾਰਾ ਕੁਝ ਔਨ ਰਿਕਾਰਡ ਹੀ ਹੈ ਜਿਹੜੀ ਉਹ ਰਿਪੋਰਟ ਹੈਗੀ ਹੈ ਅ ਇਸ਼ਰ ਸਿੰਘ ਕਮੇਟੀ ਦੀ ਉਹ ਬੜੀ ਕਲੀਅਰ ਦੱਸਦੀ ਹੈ ਸਾਰੇ ਹਰੇਕ ਬੰਦੇ ਦਾ ਰੋਲ ਔਰ ਉਹਦੇ ਬੇਸ ਤੇ ਹੀ ਸਾਰਾ ਜਿਹੜੀ ਉਸ ਤੋਂ ਕੇ ਐਫ ਆਈ ਆਰ ਜਿਹੜੀ ਦਰਜ ਕੀਤੀ ਗਈ ਹੈ ਔਰ ਉਹਦੀ ਇਨਵੈਸਟੀਗੇਸ਼ਨ ਕੀਤੀ ਜਾਏ। ਇਹ ਜਿਹੜੇ ਅਕਾਊਂਟਰ ਨੇ ਕਾਲੀਦਲ ਦੇ ਹੀ ਜਿਹੜੇ ਅਕਾਊਂਟੈਂਟ ਸੁਖਵੀਰ ਸਿੰਘ ਬਾਦਲ ਉਹਨਾਂ ਦਾ ਹੈ। ਇਹ ਦੇਖੋ ਭਾਈ ਸਾਹਿਬ ਬੜੀ ਸਿੰਪਲ ਗੱਲ ਹੈ ਪਤਾ ਯੂ نو ਐਜ਼ ਅ ਕੇਸ ਦੇਖ ਰਿਹਾ ਐਜ਼ ਐਨ ਅਕਿਊਜ਼ਡ। ਤੇ ਜੋ ਜੋ ਜਿਹਦਾ ਰੋਲ ਹੈ ਮੈਂ ਤੁਹਾਨੂੰ ਕਿਹਾ ਬਿਲਕੁਲ ਮੈਰਿਟ ਬੇਸਡ ਔਰ ਐਵਿਡੈਂਸ ਬੇਸਡ ਅਸੀਂ ਔਨ ਰਿਕਾਰਡ ਲੈ ਕੇ ਆਵਾਂਗੇ। ਤੇ ਉਹ ਜਿਹੜਾ ਅੱਗੇ ਉਹਦੇ ਚ ਇਨਵੈਸਟੀਗੇਸ਼ਨ ਪ੍ਰਸੀਡ ਕਰ ਰਹੀ ਹੈ ਔਰ ਬੜੇ ਪੋਜ਼ਿਟਿਵ ਤਰੀਕੇ ਨਾਲ ਸਾਰੀ ਕਾ ਸਰ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਗ੍ਰਿਫਤਾਰੀਆਂ ਹੋ ਸਕਦੀਆਂ ਨੇ ਦੇਖੋ ਜਿਵੇਂ ਜਿਵੇਂ ਮੈਂ ਤੁਹਾਨੂੰ ਕਿਹਾ ਐਵੀਡੈਂਸ ਆਏਗੀ ਉਸ ਤਰ੍ਹਾਂ ਮੈਰਿਟ ਬੇਸਡ ਇਨਵੈਸਟੀਗੇਸ਼ਨ ਕੀਤੀ ਜਾਊਗੀ ਔਰ ਜੋ ਲੀਗਲ ਕਾਰਵਾਈ ਹੈ ਉਹ ਉਹ ਫਾਲੋਅ ਅਪ ਹੋ ਕੇ ਦੇ ਵਿੱਚ ਅੱਗੇ ਆਏਗੀ ਆਏਗੀ